ਸਿੱਖ ਗੁਰਦੁਆਰਾ ਸਕੈਜਿਟ ਵੈਲੀ ਵਿਖੇ ਨਗਰ ਕੀਰਤਨ ਕੱਢਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਿੱਖ ਗੁਰਦੁਆਰਾ ਸਕੈਜਿਟ ਵੈਲੀ ਵੱਲੋਂ ਇਹ ਤੀਜਾ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਖਾਲਸਾ ਪੰਥ ਸਾਜਨਾ ਦਿਹਾੜੇ ਦੀਆਂ ਵਧਾਈਆਂ ਵੀ ਦਿੱਤੀਆਂ ਗਈਆਂ।
ਕਰਨ ਵਿਖੇ ਸਿੱਖ ਸਕੈਜਿਟ ਵੈਲੀ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਏ ਹਾਂ। ਅੱਜ ਬਹੁਤ ਹੀ ਦੂਰੋਂ ਦੂਰੋਂ ਚੱਲ ਕੇ ਆਈਆਂ ਸਾਡੇ ਕੋਲ ਸੰਗਤਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਆਈਆਂ ਹੋਈਆਂ ਸੰਗਤਾਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਇਹ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਚਲਾਏ ਗਏ ਸਿੱਖ ਪੰਥ ਦੀ ਮੋਹਰ ਨੂੰ ਅੱਗੇ ਕਰਦੇ ਹੋਏ, ਸਜਦਾ ਕਰਦੇ ਹੋਏ, ਅਸੀਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਸਨ, ਮਾਨਸ ਕੀ ਜਾਤ ਇੱਕ ਏਕ ਸਭੇ ਪਹਿਚਾਨਵੋ ਦੇ ਨਾਰੇ ਨਾਲ ਸਾਰੇ ਹੀ ਭਾਈਚਾਰੇ ਨੂੰ ਇਕੱਠਾ ਕੀਤਾ ਸੀ।
ਅਸੀਂ ਸਿੱਖ ਸਕੈਜਿਟ ਵੈਲੀ ਵਿੱਚ ਤੀਸਰਾ ਨਗਰ ਕੀਰਤਨ ਮਨਾ ਰਹੇ ਹਾਂ। ਬਹੁਤ ਬਹੁਤ ਸੰਗਤਾਂ ਦਾ ਇਕੱਠ ਹੈ ਤਾਂ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਜੀ, ਤੇ ਅੱਗੇ ਵਾਸਤੇ ਵੀ ਅਸੀਂ ਇਸੇ ਤਰ੍ਹਾਂ ਉਪਰਾਲਾ ਕਰਾਂਗੇ।
ਇਸ ਮੌਕੇ ਇੱਥੇ ਪੰਜਾਬੀ ਨੌਜਵਾਨਾਂ ਵੱਲੋਂ ਸੰਗਤਾਂ ਦੇ ਦਸਤਾਰ ਸਜਾ ਕੇ ਉਹਨਾਂ ਨੂੰ ਦਸਤਾਰ ਪ੍ਰਤੀ, ਸਿੱਖੀ ਪ੍ਰਤੀ ਪ੍ਰੇਰਿਤ ਕੀਤਾ ਗਿਆ।
ਤੇ ਸਭ ਤੋਂ ਪਹਿਲਾਂ ਸਾਰੀ ਹੀ ਸੰਗਤ ਨੂੰ ਖਾਲਸਾ ਦੇ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੇ ਜਿਸ ਤਰ੍ਹਾਂ ਤੁਸੀਂ ਇੱਥੇ ਭਾਜੀ ਕਵਰ ਕਰ ਰਹੇ ਆ ਅੱਜ ਦਾ ਪ੍ਰੋਗਰਾਮ ਨੂੰ, ਇਸੇ ਤਰ੍ਹਾਂ ਅਸੀਂ ਵੀ ਆਪਣੇ ਪੱਗਾਂ ਦੀਆਂ ਸੇਵਾ ਨਿਭਾ ਰਹੇ ਹਾਂ, ਦਸਤਾਰਾਂ ਬੰਨ੍ਹ ਰਹੇ ਹਾਂ ਬੱਚਿਆਂ ਦੇ, ਜੋ ਵੀ ਜਿਹੜਾ ਵੀ ਕੋਈ ਵੀ ਦਸਤਾਰ ਬੰਨ੍ਹਣੀ ਚਾਹੁੰਦਾ ਉਹਦੇ ਅਸੀਂ ਦਸਤਾਰ ਬੰਨ੍ਹ ਰਹੇ ਹਾਂ। ਅਸੀਂ ਮੈਰੀਜਵੈਲ ਤੋਂ ਪਹੁੰਚੇ ਹਾਂ। ਇਸ ਕਮੇਟੀ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ, ਆਓ ਸਾਡੇ ਗੁਰੂ ਘਰ ਦੇ ਵਿੱਚ ਨਗਰ ਕੀਰਤਨ ਜਿਹੜੇ ਆ ਉਹ ਸਜਾਏ ਜਾਣ ਜਾ ਰਹੇ ਨੇ ਤੇ ਤੁਸੀਂ ਵੀ ਆਣ ਕੇ ਆਪਣੀ ਸੇਵਾ ਨਿਭਾਓ। ਤੇ ਅਸੀਂ ਧੰਨ ਭਾਗ ਹੈ ਮਹਾਰਾਜ ਦੇ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਬਖਸ਼ਿਆ ਤੇ ਅਸੀਂ ਇੱਥੇ ਆਣ ਕੇ ਦਸਤਾਰਾਂ ਦੀ ਸੇਵਾ ਕਰ ਰਹੇ ਹਾਂ। ਇੱਕ ਵਾਰੀ ਫੇਰ ਖਾਲਸੇ ਦੇ ਸਾਜਨਾ ਦਿਵਸ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ।
ਤੇ ਅਸੀਂ ਅੱਜ ਮੈਰੀਸਵੈਲ ਤੋਂ ਮਾਊਂਟ ਵਰਨਨ ਗੁਰੂ ਘਰ ਪਹੁੰਚੇ ਆ ਤੇ ਇੱਥੇ ਜੋ ਅੱਜ ਨਗਰ ਕੀਰਤਨ ਸਾਹਿਬ ਸਜਾਇਆ ਜਾ ਜਾ ਰਿਹਾ ਤੇ ਸੰਗਤ ਦੂਰੋਂ ਨੇੜਿਓਂ ਬਹੁਤ ਆਈ ਹੋਈ ਆ ਤੇ ਵਿਸਾਖੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ।
ਇਸ ਮੌਕੇ ਅਮਰੀਕਾ ਦੇ ਨਾਗਰਿਕ ਵੀ ਨਗਰ ਕੀਰਤਨ ਦੇ ਵਿੱਚ ਪਹੁੰਚੇ ਅਤੇ ਉਹਨਾਂ ਦਸਤਾਰ ਦੀ ਤੇ ਪੰਜਾਬੀ ਲੋਕਾਂ ਦੀ ਕਾਫੀ ਤਾਰੀਫ ਵੀ ਕੀਤੀ।
Event. Uh, we're very happy that we came. We've had some wonderful, delicious food. I got a turban. <laughs> It's it's been a very nice occasion. Very friendly people, and I love some of the dress that some of the people are wearing. The the uh, long uh, blouses that the women and with the pantsuits, those are just gorgeous.
Mm.
ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਈਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਿਆ ਗਿਆ ਤੇ ਗੁਰਦੁਆਰਾ ਕਮੇਟੀ ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਸਮੁੱਚੀ ਸਿੱਖ ਸੰਗਤ ਨੂੰ ਗੁਰੂ ਲੜ ਲੱਗਣਾ ਚਾਹੀਦਾ ਹੈ।
ਵਾਸ਼ਿੰਗਟਨ ਦੇ ਸ਼ਹਿਰ ਮਾਊਂਟ ਵਰਨਨ ਵਿੱਚ ਇਕੱਠੇ ਹੋਏ ਆ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ, ਪਿਛਲੇ ਮਹੀਨੇ ਤੋਂ ਖਾਲਸਾ ਸਾਜਨਾ ਦਿਵਸ ਨੂੰ ਮਨਾਉਂਦੇ ਹੋਏ ਉਸ ਦੇ ਸੰਬੰਧ ਵਿੱਚ ਵੱਖੋ ਵੱਖ ਗੁਰੂ ਘਰਾਂ ਦੁਆਰਾ ਨਗਰ ਕੀਰਤਨ ਸਜਾਏ ਜਾ ਰਹੇ ਆ, ਜਿਸ ਤਰ੍ਹਾਂ ਸਰੀ 'ਚ ਹੋ ਕੇ ਹਟਿਆ, ਕਲੋਨੇ ਹੋ ਕੇ ਹਟਿਆ, ਤੇ ਇਸੇ ਲੜੀ ਨੂੰ ਬਰਕਰਾਰ ਰੱਖਦੇ ਹੋਏ ਮਾਊਂਟ ਵਰਨਨ, ਜਿਹੜਾ ਕਿ ਛੋਟਾ ਜਿਹਾ ਸ਼ਹਿਰ ਹੈ ਕੈਨੇਡੀਅਨ ਬਾਰਡਰ ਤੋਂ ਲਗਭਗ ਕੋਈ ਅੱਧੇ ਘੰਟੇ ਪੌਣੇ ਘੰਟੇ ਦੀ ਦੂਰੀ ਤੇ, ਇੱਥੇ ਸਾਡੀ ਕਮਿਊਨਿਟੀ ਗਰੋ ਹੋ ਰਹੀ ਆ। ਪਿਛਲੇ ਤਿੰਨ ਕੁ ਸਾਲਾਂ ਤੋਂ ਇੱਥੇ ਨਗਰ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਆ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ, ਤੇ ਬਹੁਤ ਹੀ ਚੰਗਾ ਉਪਰਾਲਾ ਹੈ, ਤੇ ਉਸ ਉਪਰਾਲੇ ਨੂੰ, ਇਹਨਾਂ ਦੀ ਮਿਹਨਤ ਨੂੰ ਫੁੱਲ ਲੱਗਦੇ ਸਾਨੂੰ ਨਜ਼ਰ ਆ ਰਹੇ ਆ ਕਿ ਹਰ ਸਾਲ ਜਿਹੜੀ ਹੈਗੀ ਸੰਗਤ ਇੱਥੇ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਇਹਦੇ ਵਿੱਚ। ਮੈਰੀਜ਼ਵਿਲ ਤੋਂ ਸਾਡੇ ਨੌਜਵਾਨ ਵੀਰ ਇੱਥੇ ਆਏ ਹੋਏ, ਜਿਹੜੀਆਂ ਦਸਤਾਰਾਂ ਸਜਾ ਰਹੇ, ਛੋਟੇ ਛੋਟੇ ਬੱਚੇ ਬੜੇ ਚਾਅ ਨਾਲ ਸਿਰ 'ਤੇ ਦਸਤਾਰਾਂ ਸਜਾ ਰਹੇ ਆ। ਗੱਤਕੇ ਦੇ ਜੌਹਰ ਦਿਖਾਉਣ ਵਾਸਤੇ ਬੱਚਿਆਂ ਦੀ ਟੀਮਾਂ ਤਿਆਰ ਆ ਜੀ।
ਇਸ ਮੌਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਆਏ ਬਜ਼ੁਰਗ ਬਾਪੂ ਨੇ ਕਿਹਾ ਕਿ ਅਸੀਂ ਕਲਯੁਗੀ ਪ੍ਰਾਣੀ ਹਾਂ ਅਤੇ ਗੁਰੂ ਸਾਹਿਬ ਖੁਦ ਸਾਡੇ ਤੇ ਮਿਹਰ ਕਰਨਗੇ ਅਤੇ ਸਾਨੂੰ ਸਭ ਨੂੰ ਆਪਣੇ ਲੜ ਲਾਉਣਗੇ।
ਖਾਲਸਾ ਦੇ ਜਨਮ ਦਿਹਾੜੇ ਦੀ ਸਾਰੇ ਵਰਲਡ ਦੇ ਵਿੱਚ ਸਾਰਿਆਂ ਨੂੰ ਲੱਖ ਲੱਖ ਵਧਾਈ। ਸਾਰਿਆਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ ਇਹੀ ਆ, ਵਿਸਾਖੀ ਦੇ ਉੱਤੇ ਜਨ ਲਾਗਾ ਹਰ ਏਕੇ ਨਾਏ, ਤਿਸ ਕੀ ਆਸ ਨਾ ਬਿਰਥ ਜਾਏ। ਅਸੀਂ ਬਹੁਤ ਹੀ ਸਾਡੇ ਤੇ ਕਿਰਪਾ ਆ ਦੋ ਮਹਾਰਾਜ ਦੀ। ਅਸੀਂ ਅੱਜ ਦੇਖੋ ਕਿੱਦਾਂ ਉਹਦੀ ਮਹਾਰਾਜ ਨੇ ਸਾਨੂੰ ਹੁਕਮ ਕੀਤਾ ਆ, ਸੁਖੀ ਬਸੇ ਮੋਰੋ ਪਰਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਇਹ ਆ ਉਹਦੀ ਮਿਹਰ ਦੇ ਨਾਲ ਅਸੀਂ ਆ ਟਾਲ ਕੰਮਕਾਰ ਚੜ੍ਹਦੀ ਕਲਾ ਉਹਦੀ। ਹੁਣ ਇੱਕ ਇੱਕੋ ਹੀ ਮਹਾਂ ਸੱਚੇ ਪਾਤਸ਼ਾਹ, ਅਸੀਂ ਕਲਯੁਗੀ ਜੀਵ ਹਾਂ, ਸਾਡੇ ਤੇ ਮਿਹਰ ਰੱਖੋ, ਸਾਨੂੰ ਸਿੱਖੀ ਦੇ ਨਾਲ ਜੋੜ। ਤੁਸੀਂ ਉਹ ਵੀ ਤੁਸੀਂ ਕਰ ਸਕਦੇ ਆ, ਸਾਰਿਆਂ ਨੂੰ ਸਿੱਖੀ ਦੇ ਨਾਲ ਜੋੜੋ।
ਇਸ ਮੌਕੇ ਵੱਖ-ਵੱਖ ਤਰ੍ਹਾਂ ਦੇ ਲੰਗਰ ਦੇ ਸਟਾਲ ਵੀ ਲਗਾਏ ਗਏ ਸਨ। News desk report, live Punjabi T V.